ਪਿਆ ਵੀ ਰਾਤ ਨੂੰ ਬੜਬੜਾਉਂਦਾ ਹੈ ਤੇ ਜਪਦਾ ਹੈ ਮੁਖੋਂ ਵਾਹਿਗੁਰੂ, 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 ਵਾਹਿਗੁਰੂ। ਹਿਰਦੇ ਦੇ ਵਿੱਚੋਂ ਆਵਾਜ਼ ਧੁਨ ਬ੍ਰਹਮ ਵਾਲੀ, ਦਾਤੇ ਵਾਲੀ ਨਿਕਲਦੀ ਆ। ਤੇ ਮਹਾਰਾਜ ਕਹਿੰਦੇ, ਮੈਂ ਕਿੰਨਾ ਕੁ ਸਤਿਕਾਰ ਕਰਦਾ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ, ਮੇਰੇ ਤਨ ਦੀ ਖਲੜੀ ਉਤਾਰ ਕੇ ਨਾ, ਇਹਦੇ ਚਮੜੇ ਦੇ ਜੁੱਤੇ ਬਣਾ ਕੇ ਜਿਹੜਾ ਸੁੱਤਾ ਪਿਆ ਵੀ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਨਾ, ਉਹਦੇ ਪੈਰਾਂ ਵਿੱਚ ਪਵਾ ਦਿਓ, ਮੇਰੀ ਸੇਵਾ ਲੇਖੇ ਲੱਗ ਜਾਵੇਗੀ। ਸਤਿਕਾਰ ਅਦਬ ਇੰਨਾ ਜਿਹੜਾ ਸੁੱਤਿਆਂ। ਇੱਥੇ ਵੀ ਮਹਾਰਾਜ ਸਾਹਿਬ ਕਹਿੰਦੇ ਆ, ਔਰ ਅਨਦਿਨ ਰਾਤ ਬਾ ਦਿਨੇ ਮਨ ਤਨ ਪੀਵਾਂ, ਮਨ ਕਰਕੇ ਵੀ ਤੇ ਤਨ ਕਰਕੇ ਵੀ ਪ੍ਰਭੂ ਦੇ ਨਾਮ ਰਸ ਨੂੰ ਪੀਵਾਂ। ਇੱਕ ਮਨ ਕਰਕੇ, ਇੱਕ ਤਨ ਕਰਕੇ ਅਸੀਂ ਬਾਹਰੋਂ ਔਰ ਵਸਤੂ ਨੂੰ ਅੰਦਰ ਨੂੰ ਲਿਜਾਨੇ, ਤੇ ਜਿਹੜੇ ਬੋਲ ਬਾਹਰੋਂ ਸੁਣਦੇ ਆ ਉਹਨੂੰ ਅੰਦਰ ਨੂੰ ਲਿਜਾਣਾ, ਬਾਹਰੋਂ ਵੀ ਰਸਦਾਇਕ ਗੁਰਬਾਣੀ ਦੇ ਸ਼ਬਦ ਨੂੰ ਪੜ੍ਹਨਾ ਤੇ ਸੁਣਨਾ, ਆਨੰਦਿਤ ਹੋਣਾ ਤੇ ਅੰਦਰੋਂ ਮਨ ਵੀ ਭਿੱਜ ਜਾਣਾ। ਮਹਾਰਾਜ ਕਹਿੰਦੇ, ਹਰਿ ਆਪੇ ਲਏ ਮਿਲਾਏ, ਕਿਉ ਵਿਛੋੜਾ ਥੀਵਈ ਬਲਰਾਮ ਜੀਓ। ਫਿਰ ਹਰੀ ਪਰਮਾਤਮਾ ਆਪ ਆਪਣੇ ਪਿਆਰੇ ਨੂੰ ਆਪਣੇ ਨਾਲ ਮੇਲਦਾ ਹੈ, ਤੇ ਜਿਹਦੇ ਤੇ ਤਰਸ ਕਰਕੇ ਉਹ ਆਪ ਮੇਲ ਲਵੇ ਨਾ ਜਿਹਨੂੰ ਆਪਣੇ ਨਾਲ, ਫਿਰ ਕਦੇ ਵੀ ਵਿਛੋੜਾ ਨਹੀਂ ਹੁੰਦਾ, ਕਦੇ ਵੀ ਉਹ ਵਿਛੜਦਾ ਨਹੀਂ, ਉਹ ਪਰਮਾਤਮਾ ਨਾਲ ਮਿਲਿਆ ਰਹਿੰਦਾ ਹੈ। ਹੇ ਮੇਰੇ ਰਮੇ ਹੋਏ ਰਾਮ ਵਾਹਿਗੁਰੂ ਜੀ, ਮੇਰਾ ਬਲ ਤਾਕਤ ਕੋਈ ਨਹੀਂ ਚੱਲਦੀ, ਮੈਂ ਹਾਰ ਗਿਆ, ਤੂੰ ਕਿਰਪਾ ਕਰਕੇ ਮੇਲ ਲਏ ਤਾਂ ਮਿਲਾਪ ਹੁੰਦਾ ਹੈ। ਜਿਸ ਨੂੰ ਤੇਰੀ ਟੇਕ ਸੋ ਸਦਾ ਸਾਧੁ ਜੀਵਈ ਬਲਰਾਮ ਜੀਓ। ਜਿਹਨੂੰ ਤੇਰੇ ਸ਼ਬਦ ਦੀ ਟੇਕ ਮਿਲ ਗਈ, ਆਸਰਾ ਮਿਲ ਗਿਆ, ਤੇ ਜਿਹਨੇ ਆਸਰਾ ਔਰ ਹਿਰਦੇ 'ਚ ਵਸਾ ਲਿਆ, ਸ਼ਬਦ ਵਸਾ ਲਿਆ, ਮਨ ਕਰਕੇ ਸ਼ਬਦ ਨੂੰ ਗ੍ਰਹਿਣ ਕਰ ਲਿਆ ਮੇਰੇ ਵਾਹਿਗੁਰੂ, ਔਰ ਸਦਾ ਸਦ ਹਮੇਸ਼ਾ ਹਮੇਸ਼ਾ ਜੀਵਈ ਬਲਰਾਮ ਜੀਓ। ਉਹ ਮਰਦਾ ਨਹੀਂ, ਕਿਉਂਕਿ ਮਾਲਕ ਸਰਬ ਵਿਆਪਕ ਹੈ ਨਾ। ਮਾਲਕ ਨਾਲ ਮਿਲ ਕੇ ਉਹ ਸਦਾ ਜਿਹੜਾ ਜਿੰਦਾ ਰਹਿੰਦਾ ਹੈ। ਮਹਾਰਾਜ ਕਹਿੰਦੇ ਮਾਲਕ ਰਹਿੰਦਾ ਹੈ, ਮਾਲਕ ਨੂੰ ਜਪਣ ਵਾਲਾ ਰਹਿੰਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਉਹ ਮਾਲਕ ਨੇ ਰਹਿਣਾ ਹੈ ਤੇ ਉਹਦੇ ਨਾਮ ਨੇ ਤੇ ਨਾਮ ਜਪਣ ਵਾਲੇ ਨੇ ਬ੍ਰਹਮ ਨਾਲ ਮਿਲ ਕੇ ਸਦੀਵੀ ਰਹਿਣਾ। ਤੇਰੀ ਟੇਕ ਤੁਝੇ ਤੇ ਪਾਈ, ਤੇਰਾ ਆਸਰਾ ਕਿਤੋਂ ਹੋਰ ਨਹੀਂ ਮਿਲਦਾ, ਉਹ ਤੇਰੇ ਤੋਂ ਹੀ ਮਿਲਦਾ ਹੈ। ਤੂੰ ਕਿਰਪਾ ਕਰਕੇ ਦੇਵੇਂ। ਤੇ ਸਾਚੇ ਸਿਰਜਣਹਾਰਾ, ਹੇ ਸੱਚੇ ਮੇਰੇ ਅਕਾਲ ਪੁਰਖ ਵਾਹਿਗੁਰੂ, ਸਭਨਾਂ ਦੀ ਸਿਰਜਣਾ ਕਰਨ ਵਾਲਾ ਤੂੰ ਆਪ ਏ, ਰਹਿਮਤ ਕਰਨ ਵਾਲਾ ਤੂੰ ਆਪ ਏ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ। ਮਹਾਰਾਜ ਆਪ ਹੱਥ ਦੇ ਕੇ ਉਹਨਾਂ ਨੂੰ ਰੱਖਦਾ ਹੈ, ਜਿਹੜੇ ਆਸਰਾ ਤੇਰਾ ਲੈਂਦੇ ਨੇ ਤੇ ਤੇਰੀ ਟੇਕ ਔਰ ਲੈਂਦੇ ਨੇ। ਜਿਸ ਜਨ ਉੱਪਰ ਤੇਰੀ ਕਿਰਪਾ, ਜਿਹਦੇ ਤੇ ਤੇਰੀ ਰਹਿਮਤ ਵਰਸੇ ਨਾ, ਤਿਸ ਕੋ ਬਿਪ ਨਾ ਕੋ ਭਾਖੈ, ਉਹਨੂੰ ਬਿਪਤਾ ਕੋਈ ਨਹੀਂ ਉਹ ਆ ਕੇ ਕੁਝ ਕਰ ਸਕਦੀ, ਉਹਨੂੰ ਕੋਈ ਵੀ ਪਖੰਡਵਾਦ ਨਹੀਂ ਛੋਹ ਸਕਦਾ। ਤੇਰੀ ਟੇਕ ਨਾ ਪੋਹੈ ਕਾਲ, ਮੇਰੇ ਦਾਤਿਆ ਕਾਲ, ਭਿਆਨਕ ਸਮਾਂ, ਕਾਲ, ਮੌਤ, ਤੇਰੀ ਟੇਕ ਜਿਹਦੇ ਕੋਲ ਆਸਰਾ ਹੈ ਨਾ, ਉਹਨੂੰ ਡਰਾ ਧਮਕਾ ਨਹੀਂ ਸਕਦੀ। ਕਈ ਮੌਤ ਦਾ, ਮਰਨ ਦਾ ਨਾਂ ਸੁਣ ਕੇ ਤੇ ਔਰ ਅੱਥਰੂ ਵਹਾਣ ਲੱਗ ਜਾਂਦੇ ਨੇ। ਤੇ ਜਿਹਨੂੰ ਤੇਰੀ ਟੇਕ ਏ, ਉਹ ਕਹਿੰਦਾ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਤੇਰੀ ਟੇਕ ਨਾ ਪੋਹੈ ਕਾਲ, ਤੇਰੀ ਟੇਕ ਬਿਨਸੈ ਜੰਜਾਲ। ਜਿੰਨੇ ਜੰਜਾਲਾਂ ਵਿੱਚ ਫਸਿਆ, ਜਿਨ੍ਹਾਂ ਤੇਰੀ ਟੇਕ ਲਈ ਸ਼ਬਦ ਦੀ, ਮੇਰੇ ਦਾਤਿਆ, ਉਹਨਾਂ ਨੂੰ ਇਹ ਜੰਜਾਲ ਪੋਹ ਨਹੀਂ ਸਕਦੇ। ਤੇਰੀ ਟੇਕ ਤਰੀਐ ਭਉ ਸਾਗਰ, ਤੇਰੀ ਟੇਕ ਲੈ ਕੇ, ਤੇਰਾ ਆਸਰਾ ਲੈ ਕੇ, ਜਿਹੜਾ ਭੈਦਾਇਕ ਸਾਗਰ ਸੰਸਾਰ ਸਮੁੰਦਰ ਹੈ ਨਾ, ਤੇਰਾ ਆਸਰਾ ਲੈ ਕੇ ਮੇਰੇ ਮਾਲਕ ਇਹਨੂੰ ਤਰ ਜਾਈਦਾ ਹੈ। ਰਾਖਣਹਾਰ ਪੂਰਾ ਸੁਖ ਸਾਗਰ, ਤੂੰ ਰੱਖਿਆ ਕਰਨ ਵਾਲਾ ਹੈ ਸੁੱਖਾਂ ਦਾ, ਤੂੰ ਸੁੱਖਾਂ ਦਾ ਸਮੁੰਦਰ ਹੈ। ਤੇ ਦਾਤਾ ਤੇਰੇ ਨਾਲ ਜੁੜਿਆ ਕੌਣ ਮਾਰ ਸਕਦਾ ਹੈ? ਤੇਰੀ ਟੇਕ ਨਾਹੀ ਭਉ ਕੋਏ। ਤੇਰਾ ਆਸਰਾ ਜਿਹੜਾ ਲਵੇ ਨਾ ਮੇਰੇ ਦਾਤਿਆ, ਉਹਨੂੰ ਭੈ ਕਿਸੇ ਦਾ ਨਹੀਂ ਰਹਿੰਦਾ। ਅੰਤਰਜਾਮੀ ਸਾਚਾ ਸੋਏ, ਤੂੰ ਅੰਦਰ ਦੀਆਂ ਜਾਣਨ ਵਾਲਾ ਹੈ ਤੇ ਸੱਚਾ ਉਹ ਪਰਮਾਤਮਾ ਹੈ ਜਿਹੜਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਾਲਕਾ ਤੂੰ ਜਾਣਦਾ ਹੈ ਕਿ ਮੇਰੇ ਅੰਦਰ ਬੁਰਿਆਈਆਂ ਕਿੰਨੀਆਂ ਕੁ ਨੇ ਔਰ ਅੱਛਾਈਆਂ ਕਿੰਨੀਆਂ ਕੁ ਨੇ, ਤੂੰ ਸਾਰਿਆਂ ਦੇ ਮਨਾਂ ਦੀ ਗੱਲ ਨੂੰ ਜਾਣਦਾ ਹੈ। ਸੰਖੇਪ ਕਰਾਂ, ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅੰਦਰ ਦੀ ਭਾਵਨਾ ਜਗਿਆਸੂ ਦੇ, ਕਹਿਣ ਲੱਗੇ, ਜਗਿਆਸੂ ਅੰਦਰੋਂ ਬੋਲ ਕੇ ਰੱਬ ਵਾਲਾ, ਪਰਮਾਤਮਾ ਵਾਲਾ ਭਗਤ, ਪਰਮਾਤਮਾ ਦੀ ਭਗਤੀ ਵਿੱਚ ਲੀਨਤਾ ਹਾਸਲ ਕਰਨ ਵਾਲਾ ਇਹ ਗੱਲ ਕਹਿੰਦਾ ਹੈ, ਜਿਹਦੇ ਤੋਂ ਖਾਲੀ ਕੋਈ ਨਹੀਂ, ਜਿਹੜਾ ਦਾਤਾ ਸਭਨਾਂ ਦੀਆਂ ਝੋਲੀਆਂ ਭਰਦਾ ਹੈ ਨਾ, ਤੇ ਮਹਾਰਾਜ ਕਹਿੰਦੇ ਆ, ਉਹ ਐਸਾ ਇਹੋ ਜਿਹੇ ਗੁਣਾਂ ਵਾਲਾ, ਬਖਸ਼ਿਸ਼ਾਂ ਕਰਨ ਵਾਲਾ, ਸਾਰਿਆਂ ਨੂੰ ਰੋਜ਼ੀ ਦੇਣ ਵਾਲਾ, ਪਾਲਣ ਪੋਸ਼ਣ ਕਰਨ ਵਾਲਾ, ਕਹਿੰਦੇ ਉਹ ਮੇਰਾ ਮਾਲਕ ਜੇ, ਉਹ ਮੇਰਾ ਵਾਹਿਗੁਰੂ, ਮੇਰੀ ਰੱਖਿਆ ਕਰਨ ਵਾਲਾ ਜੇ।
ਦੂਜਾ ਕੋਈ ਨਹੀਂ। ਮਹਾਰਾਜ ਕਹਿੰਦੇ, ਸੰਤ ਜਨਾ ਮਿਲ ਮੰਗਲ ਗਾਇਆ। ਸੰਤਾਂ ਨੇ, ਭਗਤਾਂ ਨੇ, ਗੁਰਸਿੱਖਾਂ ਨੇ, ਸ਼ਾਂਤ ਆਤਮਾਵਾਂ ਨੇ ਸਤ ਪ੍ਰਭੂ ਨਾਲ ਮਿਲ ਕੇ ਔਰ ਉਹਦਾ ਮੰਗਲ ਜਿਹੜਾ ਸੀ ਖੁਸ਼ੀ ਆਨੰਦਦਾਇਕ ਮਿਲਾਪ ਵਾਲਾ, ਤੇ ਮਿਲ ਕੇ ਉਹਦੇ ਮੰਗਲ ਨੂੰ ਗਾਇਆ। ਦਿਨ ਰੈਣ ਆਸ ਤੁਮਾਰੀਆ, ਉਹ ਖੁਸ਼ੀ ਦੇ ਗੀਤ ਅੰਦਰੋਂ ਅਲਾਪੇ। ਤੇ ਉਹ ਕਿਉਂ ਆਵਾਜ਼ਾਂ ਮਾਰੀਆਂ, ਕਿਹਦੇ ਲਈ ਗੀਤ ਗਾਏ? ਕਿਸੇ ਦੂਜੇ ਲਈ ਨਹੀਂ, ਪ੍ਰਭੂ ਇੱਕ ਤੇਰੀ ਉਡੀਕ ਆ, ਤੁਸੀਂ ਆਓ, ਤੁਹਾਡੇ ਲਈ ਇਹ ਮੰਗਲਾਚਾਰ ਹੋ ਰਿਹਾ ਹੈ, ਤੁਹਾਡੇ ਲਈ ਗੀਤ ਗਾਏ ਜਾ ਰਹੇ ਨੇ। ਗੀਤ ਉਹ ਨਾ ਸਮਝ ਲਿਆ ਜੇ ਜਿਹੜੇ ਅੱਜ ਗਾਏ ਤੇ ਸੁਣੇ ਜਾ ਰਹੇ ਨੇ। ਔਰ ਬਾਣੀ ਗੁਰੂ ਵਾਲੇ, ਗੁਰੂ ਨੂੰ ਪੁਕਾਰਨਾ, ਗੁਰੂ ਗੁਰੂ ਜਪਣਾ, ਬਾਣੀ ਬਾਣੀ ਰੂਪ ਕੀਰਤਨ ਕਰਨਾ, ਕੀਰਤੀ ਕਰਨੀ, ਜਾਂ ਮਿਲ ਕੇ ਜੋਟੀਆਂ ਦੇ ਵਿੱਚ ਔਰ ਇਹ ਸ਼ਬਦ ਦਾ ਗਾਇਨ ਕਰਨਾ, ਕੁਝ ਉਸ ਪਾਸਿਓਂ ਕੁਝ ਉਸ ਪਾਸਿਓਂ, ਐਉਂ ਇਹ ਬਾਣੀ ਹੈ, ਇਹਨੂੰ ਉਸ ਪਾਸੇ ਨਾ ਲੈ ਜਾਇਆ ਜੇ। ਕਈ ਵਾਰ ਕਹਿ ਦਿੰਦੇ ਆ, ਲਓ ਜੀ ਮਹਾਰਾਜ ਨੇ ਗੀਤ ਕਿਹਾ ਤੇ ਕਿਤੇ ਅਸੀਂ ਸੁਣ ਲਏ ਤੇ ਫਿਰ ਉਹਨਾਂ ਗੀਤਾਂ ਦੀ ਗੱਲ ਨਹੀਂ ਕੀਤੀ। ਗੀਤ ਪਰਮਾਤਮਾ ਦੀ ਬਾਣੀ ਹੀ ਹੈ। ਬਾਣੀ ਨੂੰ ਗਾ ਸੁਣਨਾ ਹੈ, ਜਿਹਦੇ ਨਾਲ ਪ੍ਰਮਾਤਮਾ ਤੈਨੂੰ ਚੇਤੇ ਆਵੇ। ਮਹਾਰਾਜ ਐਸਾ ਮੇਰਾ ਪ੍ਰਭੂ ਆ ਜਿਹਦੇ ਮਿਲ ਕੇ ਦਿਨ ਰਾਤ ਆਸ ਤੁਮਾਰੀ ਆ। ਮਹਾਰਾਜ ਆਸ ਤੁਮਾਰੀ, ਤੇਰੀ ਆਸ ਇੱਛਾ ਹੈ ਅੰਦਰ, ਤੇਰੀ ਉਡੀਕ ਹੈ, ਤੇਰੀ ਉਡੀਕ ਵਿੱਚ ਇਹ ਤੇਰੇ ਹੀ ਗੀਤ ਅਲਾਪੇ ਜਾ ਰਹੇ, ਤੈਨੂੰ ਅਰਾਧਿਆ ਜਾ ਰਿਹਾ ਹੈ। ਸਫਲ ਦਰਸ ਭੇਟਿਆ ਗੁਰਪੂਰਾ, ਦਰਸ਼ਨ ਕੀਤਿਆਂ ਸਫਲਤਾ ਸਹਿਤ ਹੋ ਗਈ। ਮਹਾਰਾਜ ਚਲਦਿਆਂ ਤੂੰ ਪੂਰਾ ਗੁਰੂ ਮਿਲਾ ਦਿੱਤਾ, ਪੂਰੇ ਨਾਲ ਮੇਲ ਹੋ ਗਿਆ। ਨਾਨਕ ਸਦ ਬਲਿਹਾਰੀ, ਜਦੋਂ ਪੂਰੇ ਨਾਲ ਮੇਲ ਹੋਇਆ ਤੇ ਉਹਦਾ ਮਿਲਾਪ ਸਫਲਤਾ ਦੇ ਸਹਿਤ ਹੋਇਆ। ਦਰਸ਼ਨ ਕਰਨਾ। ਸੰਮਲਿਆ ਸੱਚ ਥਾਨ ਮਾਨ ਮਹੱਤ, ਸੱਚ ਪਾਇਆ ਬਲਰਾਮ ਜੀਓ। ਮਹਾਰਾਜ ਕਹਿੰਦੇ ਉਹ ਸੱਚ ਸਰੂਪ ਪਰਮਾਤਮਾ ਉਹ ਸੰਮਲਿਆ, ਉਸ ਪਰਮਾਤਮਾ ਦੇ ਨਾਮ ਨੂੰ ਸੰਭਾਲਿਆ ਹਿਰਦੇ ਦੇ ਵਿੱਚ, ਉਹਦੇ ਗੁਣਾਂ ਨੂੰ, ਉਹਦੀ ਬਖਸ਼ਿਸ਼ ਨੂੰ। ਥਾਨ ਔਰ ਹਿਰਦਾ ਜਿਹੜਾ ਜਿੱਥੇ ਉਹ ਵਸਿਆ ਆ ਕੇ ਟਿਕਿਆ ਅੰਦਰ। ਮਹਾਰਾਜ ਕਹਿੰਦੇ ਮਾਨ ਅਦਬ ਤੇ ਸਤਕਾਰ ਹਿਰਦੇ ਦੇ ਅੰਦਰ ਹੋਣਾ ਕੀਤਾ, ਸੱਚ ਪਾਇਆ। ਇਹ ਅਦਬ ਸਤਕਾਰ ਤੇ ਹਿਰਦਾ ਥਾਂ ਜਿਹੜੀ ਜਗ੍ਹਾ ਤੇ ਪਰਮਾਤਮਾ ਦਾ ਆ ਕੇ ਵਾਸਾ ਹੋਇਆ, ਉਹ ਕਿਹੜੀ ਥਾਂ? ਮਹਾਰਾਜ ਕਹਿੰਦੇ ਸਤ ਸੰਗਤ, ਜਿੱਥੋਂ ਆ ਕੇ ਉਹਦੀ ਪ੍ਰਾਪਤੀ ਜਿਹੜੀ ਜਗ੍ਹਾ ਤੋਂ ਹੋਣੀ। ਮਹਾਰਾਜ ਕਹਿੰਦੇ ਇੱਥੇ ਸੱਚ ਪਾਇਆ, ਹੇ ਮੇਰੀ ਰਮੀ ਹੋਈ ਰਾਮ, ਐਸਾ ਆਨੰਦ, ਐਸਾ ਖੇੜਾ, ਔਰ ਉਹਦੇ ਅੱਗੇ ਕੋਈ ਬਲ ਨਹੀਂ, ਕੋਈ ਤਾਕਤ ਨਹੀਂ। ਮੈਂ ਤੇਰੇ ਤੋਂ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਉਹਦੇ ਅੱਗੇ ਕਿਸੇ ਦੀ ਤਾਕਤ ਨਹੀਂ ਚੱਲਦੀ। ਸਤਿਗੁਰ ਮਿਲਿਆ ਦਇਆਲ, ਗੁਣ ਅਬਿਨਾਸੀ ਗਾਇਆ। ਬਲਰਾਮ ਜੀਓ, ਦਇਆ ਦਾ ਘਰ, ਦਇਆਲੂ ਉਹ ਸੱਚਾ ਸਤਿਗੁਰੂ ਮਿਲਿਆ ਤੇ ਮਿਲ ਕੇ ਔਰ ਉਹਦੇ ਗੁਣਾਂ ਨੂੰ ਗਾਇਨ ਕੀਤਾ। ਸਤਿਗੁਰ ਮਿਲਿਆ ਦਇਆਲ, ਦਇਆ ਦਾ ਘਰ ਸੱਚਾ ਗੁਰੂ ਮਿਲਿਆ, ਗੁਣ ਅਬਿਨਾਸੀ ਗਾਇਆ, ਉਹਨੇ ਕਿਰਪਾ ਕੀਤੀ, ਸ਼ਬਦ ਨਾਲ ਮਿਲਾਇਆ। ਅਬਿਨਾਸੀ ਨਾਸ਼ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਸਰੂਪ, ਉਹਦੇ ਗੁਣਾਂ ਦਾ ਗਾਇਨ ਕੀਤਾ, ਆਰਾਧਨ ਕੀਤਾ। ਮਹਾਰਾਜ ਕਿਰਪਾ ਕਰਦੇ, ਗੁਣ ਗੋਬਿੰਦ ਗਾਓ ਨਿਤ ਨਿਤ, ਪ੍ਰਾਨ ਪ੍ਰੀਤਮ ਸੁਆਮੀਆ। ਸਤਿਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਦੇ ਘਰ ਵਿੱਚ ਆਉਂਦੇ ਆ ਤੇ ਉਪਦੇਸ਼ ਦਿੰਦਿਆਂ ਕਹਿੰਦੇ ਨੇ, ਗੁਣ ਗਾਓ ਨਿਤ ਨਿਤ। ਹੇ ਜੀਵ, ਜੇ ਤੂੰ ਚਾਹਨਾ ਬਖਸ਼ਿਸ਼ ਹੋਵੇ, ਕਿਰਪਾ ਹੋਵੇ, ਮੇਰਾ ਮਿਲਾਪ ਹੋਵੇ, ਉਹ ਗੋਬਿੰਦਾ ਧਰਤੀ ਦਾ ਮਾਲਕ, ਗੋ ਜਿਹੜਾ ਬਿੰਦ ਵੇਦਾਂ ਕਰਕੇ ਜਾਣਨੇ ਯੋਗ ਹੈ ਨਾ, ਪਰਿਪੂਰਨ ਪਰਮਾਤਮਾ, ਔਰ ਉਹਦੇ ਗੁਣਾਂ ਨੂੰ ਗਾ ਤੇ ਨਿਤ ਨਿਤ ਔਰ ਹਿਰਦੇ ਦੇ ਅੰਦਰ ਉਹਨੂੰ ਸੰਭਾਲ। ਨਿਤ ਨਿਤ ਜੀਅੜੇ ਸੰਭਾਲੀਅਨ, ਦੇਖੇਗਾ ਦੇਵਨਹਾਰ। ਮਹਾਰਾਜ ਉਹਨੂੰ ਨਿਤ ਨਿਤ ਜਪੀਐ ਸਾਸ ਗਰਾਸ, ਨਾਉ ਪਰਵਰਦਗਾਰ ਦਾ। ਉਹਦੇ ਨਾਮ ਨੂੰ ਨਿਤ ਜਪ ਤੇ ਪ੍ਰਾਨ ਪ੍ਰੀਤਮ ਸੁਆਮੀਆਂ, ਜਿਹੜਾ ਸੁਆਮੀ ਮਾਲਕ ਵਾਹਿਗੁਰੂ ਮੇਰੇ ਪ੍ਰਾਣਾਂ ਦਾ ਮਾਲਕ ਏ, ਜਿਹਦੇ ਕਰਕੇ ਪ੍ਰਾਣ ਜਬ ਚੱਲਦੇ ਪਏ ਨਾ, ਤੂੰ ਉਹਨੂੰ ਅਰਾਧ। ਸੁਭ ਦਿਵਸ ਆਏ ਗਏ ਕੰਠ ਲਾਏ। ਮਹਾਰਾਜ ਕਹਿੰਦੇ ਚੰਗੇ ਦਿਨ ਆ ਗਏ। ਆਪਾਂ ਵੀ ਕਹਿੰਦੇ ਨਾ, ਤੇ ਕੁਝ ਇਹ ਵੀ ਕਹਿੰਦੇ ਵੀ ਕੋਈ ਨਾ ਚੰਗਾ ਦਿਨ ਹੁੰਦਾ ਨਾ ਮਾੜਾ। ਨਹੀਂ, ਇਹ ਸਭ ਕੁਝ ਹੁੰਦਾ ਹੈ, ਇਹ ਸਭ ਕੁਝ ਹੁੰਦਾ। ਮਹਾਰਾਜ ਵੀ ਕਹਿੰਦੇ ਸੁਭ ਦਿਵਸ ਆਏ, ਚੰਗੇ ਦਿਨ ਆਏ। ਚੰਗੇ ਦਿਨ ਸਿੱਖ ਲਈ, ਭਗਤ ਲਈ, ਸੰਤ ਲਈ, ਸਾਧੂ ਲਈ, ਅਧਿਆਤਮਿਕਤਾ ਦੇ ਢੰਡਾਊ ਲਈ ਉਹ ਨੇ ਜਿੱਦਣ ਸਤ ਸੰਗਤ ਵਿੱਚ ਆਵੇ, ਸਤਿਗੁਰੂ ਵੱਲ ਨੂੰ ਕਦਮ ਵਧਾਵੇ, ਬਾਣੀ ਸੁਣੇ, ਬਾਣੀ ਗਾਵੇ, ਗੁਰੂ ਗੁਰੂ ਜਪੇ, ਉਦਣ ਉਹਦੇ ਚੰਗੇ ਦਿਨ ਆਰੰਭ ਹੋ ਗਏ, ਕਿਉਂਕਿ ਅੱਛੇ ਪਾਸੇ ਨੂੰ ਤੁਰ ਪਿਆ ਹੈ, ਪ੍ਰਭੂ ਨਾਲ ਜੁੜ ਪਿਆ ਹੈ। ਹੁਣ ਨਾ ਉਹ ਬੁਰਾ ਕਰੇਗਾ, ਨਾ ਉਹਦਾ ਬੁਰਾ ਹੋਵੇਗਾ। ਮਾੜੇ ਦਿਨ ਜਿਸ ਦਿਨ ਸਤ ਸੰਗਤ ਤੋਂ ਦੂਰੀ ਬਣਨ ਲੱਗ ਪਏ, ਮਾੜੇ ਦਿਨ ਆਰੰਭ ਹੋ ਗਏ, ਕਿਉਂਕਿ ਮਾੜੇ ਪਾਸੇ ਨੂੰ ਚੱਲ ਪਿਆ, ਮਾੜਿਆਂ ਦਾ ਸੰਗ ਬਣ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਜਿੱਦਣ ਰੱਬ ਭੁੱਲੇ, ਫਿੱਟ ਭੁਲੇਰੀ ਰੁੱਤ। ਜਿਹੜੇ ਦਿਨ ਰੱਬ ਭੁੱਲ ਜਾਵੇ, ਉਹ ਭਾਵੇਂ ਬਸੰਤ ਰੁੱਤ ਖੇੜੇ ਵਾਲੀ ਕਿਉਂ ਨਾ ਹੋਵੇ, ਕਹਿੰਦੇ ਉਹ ਲਾਹਨਤ ਯੋਗ ਏ, ਕਿਸੇ ਕੰਮ ਦੀ ਨਹੀਂ, ਉਹ ਮਾੜਾ ਬਣ ਗਿਆ ਜਿੱਦਣ ਵਿਛੜ ਗਿਆ। ਮਹਾਰਾਜ ਕਹਿੰਦੇ, ਸੁਭ ਦਿਵਸ ਆਏ, ਦਿਨ ਭਲੇ ਆ ਗਏ। ਚੱਲਦਿਆਂ ਚੱਲਦਿਆਂ, ਸਤ ਸੰਗਤ ਤੋਂ ਆਰੰਭ ਹੋ ਕੇ ਸੇਵਾ ਸਿਮਰਨ ਕਰਦਿਆਂ, ਉਹ ਭਲੇ ਦਿਨ ਚੱਲਦਿਆਂ ਚੱਲਦਿਆਂ ਆ ਗਏ। ਮੈਂ ਗੁਰੂ ਕੋਲ ਆ ਗਿਆ ਤੇ ਗੁਰੂ ਨੇ ਕਿਰਪਾ ਕੀਤੀ, ਉਹ ਭਲੇ ਦਿਨੀਂ ਮੇਰੇ ਤੇ ਰਹਿਮਤ ਵਰਸਾਈ, ਗਹਿ ਪਕੜ ਕੇ ਕੰਠ ਲਾਏ। ਮੈਂ ਤਾਂ ਚਰਨਾਂ ਤੇ ਢਹਿਆ ਹੋਇਆ ਸਾਂ, ਚਰਨਾਂ ਤੇ ਆ ਕੇ ਡਿੱਗਿਆ ਸਾਂ। ਮੇਰੇ ਗੁਰੂ ਨੇ ਗਦਗਦ ਲੰਮੀਆਂ ਬਾਹਾਂ ਵਧਾਈਆਂ, ਚੁੱਕ ਕੇ ਆਪਣੀ ਗਲਵੱਕੜੀ ਵਿੱਚ ਲੈ ਲਿਆ। ਔਰ ਜੋ ਸਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ ਗਹਿ ਕੰਠ ਲਾਏ, ਮਿਲੇ ਅੰਤਰਜਾਮੀਆਂ। ਅੰਤਰ ਦੀ ਜਾਣਨ ਵਾਲਾ, ਉਹਨੇ ਜਾਣ ਲਿਆ ਇਹਦੇ ਅੰਦਰ ਵੀ ਨਾਮ ਤੇ ਬਾਹਰ ਵੀ ਨਾਮ, ਇਹਦੇ ਅੰਦਰ ਵੀ ਧਰਮ, ਬਾਹਰ ਵੀ ਧਰਮ, ਇਹਦੇ ਅੰਦਰ ਵੀ ਭਲਾ, ਬਾਹਰ ਵੀ ਭਲਾ ਕਰਦਾ ਹੈ। ਉਹ ਅੰਦਰ ਦੀ ਜਾਣਨ ਵਾਲੇ ਨੇ ਮੈਨੂੰ ਪਕੜ ਕੇ ਆਪਣੀ ਗਲਵੱਕੜੀ ਵਿੱਚ ਲੈ ਲਿਆ, ਆਪਣੇ ਨਾਲ ਮਿਲਾ ਲਿਆ। ਮਹਾਰਾਜ ਕਹਿੰਦੇ, ਸਤ ਸੰਤੋਖ ਵਜੇ ਵਾਜੇ ਅਨਹਦਾ ਝੁਨਕਾਰੇ। ਮਹਾਰਾਜ ਕਹਿੰਦੇ, ਸਤ ਸੰਤੋਖ ਦੇ, ਸਰੇਠਤਾਈ ਦੇ, ਸੱਚ ਸਰੂਪ ਵਾਲੇ, ਅੰਦਰ ਸੰਤੁਸ਼ਟਤਾ ਦੇ ਤਖਤ ਤੇ ਬੈਠ ਕੇ, ਜਦੋਂ ਅੰਦਰ ਸੰਤੁਸ਼ਟਤਾ ਆਈ, ਬਾਹਰ ਭਲਾਈ ਦੇ ਕੰਮ ਕਰਦਾ, ਕੋਈ ਇੱਛਾ ਨਹੀਂ ਕਿ ਕੋਈ ਮੈਨੂੰ ਸਰੂਪਾ ਦੇਵੇ ਜਾਂ ਕੋਈ ਮੇਰੀ ਵਡਿਆਈ ਕਰੇ ਜਾਂ ਚਾਰ ਬੰਦੇ ਵਾਹ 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 ਕਰਨ, ਕੋਈ ਇੱਛਾ ਨਹੀਂ, ਅੰਦਰ ਸੰਤੁਸ਼ਟ ਏ। ਫਿਰ ਵਾਜੇ ਜਿਹੜੇ ਹੈ ਨਾ ਅੰਦਰ ਅਨਹਦ, ਉਹ ਆਪਣੇ ਆਪ, ਜਿਹਦੀ ਕੋਈ ਸੀਮਾ ਨਹੀਂ, ਕੋਈ ਦਾਇਰਾ ਨਹੀਂ, ਕਿੰਨਾ ਚਿਰ ਵੱਜਾ, ਕਿਹੋ ਜਿਹਾ ਵੱਜੇਗਾ, ਉਹ ਧੁਨ ਆਪਣੇ ਆਪ ਵੱਜ ਗਈ। ਅੰਦਰ ਰੁਣ ਝੁਨਕਾਰ ਹੋਣ ਲੱਗ ਪਈ, ਅੰਦਰ ਆਨੰਦ ਦਾ ਖੇੜਾ, ਖੁਸ਼ੀ ਦਾ ਖੇੜਾ ਬਣਨ ਲੱਗ ਪਿਆ। ਸੁਣ ਭੈ ਬਿਨਾਸੇ, ਉਹ ਅੰਦਰ ਦੀ ਧੁਨੀ ਸੁਣ ਕੇ, ਜਦੋਂ ਅੰਦਰ ਉਪਜੀ ਨਾ ਧੁਨ ਨਾਮ ਵਾਲੀ, ਉਹਨੂੰ ਸੁਣ ਕੇ ਭੈ ਜਿੰਨੇ ਅੰਦਰ ਸੀ ਉਹ ਨਾਸ਼ ਹੋ ਗਏ। ਔਰ ਸੁਣ ਭੈ ਬਿਨਾਸੇ ਸਗਲ, ਸਾਰੇ ਨਾਸ਼ ਹੋ ਗਏ। ਨਾਨਕ ਪ੍ਰਭ ਪੁਰਖ ਕਰਨਹਾਰੇ। ਉਹ ਕਿਹਨੇ ਨਾਸ਼ ਕੀਤਾ? ਜਿਹੜਾ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਕਰਨ ਵਾਲਾ ਸਰਬ ਵਿਆਪਕ ਏ, ਉਹਨੇ ਭੈ ਦਾ ਨਾਸ਼ ਕਰ ਦਿੱਤਾ। ਉਹਦੇ ਵਾਲੇ ਵਾਜੇ ਅੰਦਰ ਵੱਜਣ ਲੱਗ ਪਏ, ਉਹਦੇ ਵਾਲੇ ਔਰ ਧੁਨ ਅੰਦਰ ਗੂੰਜਣ ਲੱਗ ਪਈ। ਉਪਜਿਆ ਤਤ ਗਿਆਨ, ਹਿਰਦੇ ਦੇ ਅੰਦਰ ਤਤ ਗਿਆਨ ਪ੍ਰਭੂ ਵਾਲਾ, ਔਰ ਉਹ ਅੰਦਰ ਪੈਦਾ ਹੋ ਗਿਆ। ਸਹੁਰੈ ਪੇਈਐ ਇੱਕ ਹਰ ਬਲਰਾਮ ਜੀਆ।
ਮਹਾਰਾਜ ਕਹਿੰਦੇ ਆ, ਜਦੋਂ ਐਸਾ ਹੋਇਆ, ਉਪਜਿਆ ਤਤ ਗਿਆਨ, ਸਹੁਰੇ ਪਈਐ ਇੱਕ ਹਰ ਬਲਰਾਮ ਜੀਓ। ਮਹਾਰਾਜ, ਜਦੋਂ ਤਤ ਗਿਆਨ ਉਪਜਿਆ ਨਾ, ਫਿਰ ਸਹੁਰਾ ਤੇ ਪੇਕਾ ਇੱਕ ਹੋ ਗਿਆ। ਇੱਕ ਕਿਵੇਂ ਹੋਇਆ? ਪੇਕੇ ਘਰ ਅੰਦਰ ਵੀ ਯਾਦ ਉਸੇ ਦੀ ਤੇ ਸਹੁਰੇ। ਇਹ ਜੀਵ ਦਾ ਪੇਕਾ ਘਰ ਏ ਮਾਤ ਲੋਕ, ਜਿੱਥੇ ਆਪਾਂ ਹਾਂ। ਇਹ ਪੇਕਾ ਘਰ ਏ, ਬੱਚੀ ਦਾ ਪੇਕਾ ਘਰ ਆ ਜਿੱਥੇ ਉਹਦਾ ਜਨਮ ਏ। ਤੇ ਉੱਥੇ ਜਨਮ ਔਰ ਲੈ ਕੇ ਵਧਦਿਆਂ ਫੁੱਲਦਿਆਂ ਚਿੱਤ ਵਿੱਚ ਇਹ ਚੇਤਾ ਕਿ ਮੈਂ ਸਹੁਰੇ ਜਾਣਾ ਹੈ। ਤੇ ਸਹੁਰੇ ਮਾਨ ਸਤਿਕਾਰ ਤਾਂ ਮਿਲਣਾ ਹੈ, ਕੱਲੀ ਤਨ ਦੀ ਸੁੰਦਰਤਾ ਤੇ ਤਨ ਦੇ ਕੱਪੜੇ ਪਹਿਨੇ ਤੇ ਡੈਸ਼ ਵੈਸ਼ ਵੇਖ ਕੇ ਨਹੀਂ ਮਾਨ ਮਿਲਣਾ। ਉੱਥੇ ਗੁਣਾਂ ਨਾਲ ਮਿਲਣਾ ਹੈ, ਲਿਆਕਤ ਨਾਲ ਮਿਲਣਾ ਹੈ, ਰਸ ਨਾਲ ਮਿਲਣਾ ਹੈ ਵੀ ਆਓ ਭਗਤ ਕਿੰਨੀ ਕੁ ਇਹਦੇ ਚ ਗੁਣ ਕਿੰਨੇ ਨੇ ਔਰ ਕੀ ਕਰਦੀ। ਤੇ ਜੇ ਜਾਂਦੀ ਮੇਜ਼ ਤੇ ਬੈਠ ਗਈ ਕੁਰਸੀ ਡਾਹ ਕੇ, ਤੇ ਮੇਰੇ ਤੋਂ ਨਹੀਂ ਹੁੰਦਾ ਰੋਟੀ ਪਾਣੀ, ਮੈਂ ਨਹੀਂ ਕਦੇ ਪਕਾਇਆ, ਮੈਂ ਨਹੀਂ ਕਿਸੇ ਨੂੰ ਖਵਾਇਆ। ਇਹੋ ਜਿਹੇ ਗੁਣ ਨਾ ਹੋਏ, ਲਿਆਕਤ ਬੱਚੀ 'ਚ ਨਾ ਹੋਈ, ਅੱਗੇ ਮਾਨ ਸਤਿਕਾਰ ਨਹੀਂ ਮਿਲੇਗਾ। ਪੇਕੇ ਘਰ ਰਹਿ ਕੇ ਜਿਹਨੇ ਗੁਣ ਖੂਬੀਆਂ ਸਾਰੀਆਂ ਸਿੱਖ ਲਈਆਂ ਨੇ, ਅਗਲੇ ਘਰ ਜਾਂਦੀ ਆ, ਜਦੋਂ ਕੰਮ ਕਾਜ ਨੂੰ ਸੰਭਾਲਦੀ ਆ, ਸੱਸ ਸਹੁਰਾ ਸਾਰਾ ਪਰਿਵਾਰ ਕਹਿੰਦਾ ਹੈ, ਜਿੱਦਣ ਦੀ ਨੂੰਹ ਰਾਣੀ ਆਈ ਆ, ਧੀ ਨੇ ਸਾਰਾ ਕੰਮ ਹੀ ਸੰਭਾਲ ਲਿਆ। ਉਹ ਉਸਤਤ ਕਰਦੇ ਹੀ ਨਹੀਂ ਥੱਕਦੇ, ਔਰ ਉਹਨੂੰ ਚਾਬੀਆਂ ਮੰਗਣ ਦੀ ਲੋੜ ਨਹੀਂ ਕਰਦੀਆਂ ਪੈਂਦੀ, ਉਹ ਆਪਣੇ ਆਪ ਹੀ ਸਾਰੀਆਂ ਫੜਾ ਦਿੰਦੇ, ਲੈ ਧੀਏ ਆਹ ਵੀ ਸਾਂਭ, ਧੀਏ ਆਹ ਵੀ ਸਾਂਭ। ਤੇ ਜੇ ਧੀ ਨੇ ਕਰਨਾ ਕੁਛ ਨਹੀਂ, ਤੇ ਉੱਥੇ ਪਿਆਰਿਓ ਉਹਦੇ ਤੋਂ ਸਾਰੇ ਹੱਕ ਹਕੂਕ ਖੋਹ ਲੈਂਦੇ। ਐਉਂ ਹੀ ਜੀਵ ਤੋਂ ਆ। ਜੇ ਇੱਥੇ ਰਹਿ ਕੇ ਅਸੀਂ ਪਰਲੋਕ ਪਰਮਾਤਮਾ ਮਾਲਕ ਦੇ ਘਰ ਜਾਣਾ ਚਿਤਵਿਆ, ਉਹਦੇ ਘਰ ਵਿੱਚ ਕਿਹੜੀਆਂ ਗੱਲਾਂ ਨਾਲ ਸੋਭਾ ਮਿਲਣੀ? ਕਿ ਬਾਹਰ ਦੇ ਕੱਪੜੇ ਪਾ ਪਾ ਕੇ, ਕਿ ਬਾਹਰ ਦਾ ਰੂਪ ਰੰਗ ਦਿਖਾ ਦਿਖਾ ਕੇ, ਕਿ ਬਾਹਰ ਦੀਆਂ ਫਟਫਟੀਆਂ ਮਾਰ ਮਾਰ ਕੇ, ਫੁਕਰੀਆਂ ਮਾਰ ਮਾਰ ਕੇ? ਨਹੀਂ, ਇਹਨਾਂ ਨਾਲ ਨਹੀਂ। ਔਰ ਇਸ ਖੱਲੜੇ ਦੇ ਵਿੱਚ ਗੁਣ ਭਰ ਲੈ, ਗੁਣ। ਗੁਣਾਂ ਨਾਲ ਮਾਲਕ ਨਾਲ ਮਿਲਾਪ ਹੋਣਾ ਹੈ, ਗੁਣਾਂ ਨਾਲ। ਤੇ ਮਹਾਰਾਜ ਨੇ ਕਿਹਾ ਹੈ, ਸਾਂਝ ਕੀਜੈ ਗੁਨਹ ਕੇਰੀ, ਛੋੜ ਅਵਗਣ ਚੱਲੀਏ। ਅਵਗਣਾਂ ਨੂੰ ਛੱਡ, ਗੁਣ ਇਕੱਠੇ ਕਰ। ਜੇ ਤੇਰੇ ਕੋਲ ਗੁਣ ਹੋਏ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਜੇ ਗੁਣ ਹੋਵੈ ਗੰਠੁੜੀਐ, ਮਿਲੇਗਾ ਸੋਈ, ਮਿਲਿਆ ਹੋਈ ਨਾ ਵਿਛੜੈ। ਜੇ ਮਿਲਿਆ ਹੋਈ ਗੁਣ ਪੱਲੇ ਹੋਏ ਤੇ ਗੁਣੀ ਨਿਧਾਨ ਪ੍ਰਭੂ ਮਿਲੇਗਾ, ਇੱਥੇ ਵੀ ਸੋਭਾ ਹੋਵੇਗੀ। ਜਿਵੇਂ ਚੰਗੀ ਬੇਟੀ ਕਾਰੋਬਾਰ ਕੰਮ ਧੰਦਾ ਕਰਦੀ ਨਾ, ਤੇ ਪੇਕੇ ਵੀ ਕਹਿੰਦੇ ਆ, ਔਰ ਬਹੁਤ ਕਰ, ਸਾਡੇ ਤਾਂ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲੀ। ਇੱਥੇ ਵੀ ਉਹਦਾ ਬੜਾ ਸਤਿਕਾਰ।
ਲੋਕ ਵਿੱਚ ਵੀ ਲੋਕ ਵੀ ਕਹਿੰਦੇ ਐਸਾ ਗੁਰਮੁਖ, ਐਸੇ ਜੀਵਨ ਵਾਲਾ, ਐਸੀ ਸਿੱਖਿਆ ਦੇਣ ਵਾਲਾ। ਔਰ ਜਿੱਦਣ ਉਹ ਤੁਰਦਾ ਸਭਨਾਂ ਦੇ ਨੇਤਰ ਸੇਜਲ ਹੁੰਦੇ ਆ, ਇਹ ਕਿਉਂ ਚਲਾ ਗਿਆ। ਜਿੱਦਣ ਗੁਣਾਂ ਦਾ ਮੁਜੱਸਮਾ ਧੀ ਘਰੋਂ ਤੁਰਦੀ ਆ, ਉਸ ਦਿਨ ਸਾਰੇ ਟੱਬਰ ਦੇ ਨੇਤਰ ਸੇਜਲ ਹੁੰਦੇ ਆ ਕਿ ਧੀ ਚੱਲੀ। ਮਹਾਰਾਜ ਕਹਿੰਦੇ ਇਹ ਪੇਕੇ ਘਰ ਚੋਂ ਜਿੱਦਣ ਉਹ ਜੀਵਾਤਮਾ ਗੁਰਮੁਖ ਦੀ ਤੁਰਦੀ ਆ, ਇੱਥੇ ਵੀ ਮਾਨ ਸਨਮਾਨ ਪਾਉਂਦਾ ਹੈ। ਪੇਕੇ ਘਰ ਦੇ ਅੰਦਰ ਇੱਕ ਪਰਮਾਤਮਾ ਨੂੰ ਚਿਤਵਦਿਆਂ ਤੇ ਉਹਦੇ ਘਰ ਵਿੱਚ ਜਾ ਕੇ ਵੀ ਮਾਨ ਸਨਮਾਨ ਹੁੰਦਾ ਆ, ਕਿਉਂਕਿ ਗੁਣ ਲਿਆਕਤ ਬੰਦਗੀ ਇਬਾਦਤ ਉਸ ਦੇ ਕੋਲ ਹੁੰਦੀ ਆ। ਇੱਕ ਹਰ ਵਾਹਿਗੁਰੂ ਨਾਲ ਉਹਦਾ ਮਿਲਾਪ ਹੁੰਦਾ ਹੈ। ਉਹਦੇ ਘਰ ਵਿੱਚ ਜਾ ਕੇ ਫਿਰ ਮਾਲਕ ਵੀ ਆਪਣੇ ਖਜ਼ਾਨੇ ਜਿਹੜੇ ਨਾ ਬਖਸ਼ਿਸ਼ਾਂ, ਕਹਿੰਦਾ ਵੀ ਇਹਨੂੰ ਵਰਤਾਈ ਚੱਲ, ਖਾਈ ਚੱਲ ਔਰ ਆਨੰਦਿਤ ਹੋ। ਉਹਦੇ ਨਾਲ ਮਿਲ ਕੇ ਉਹਦੇ ਮਾਲਕ ਵਰਗਾ ਰੂਪ ਹੋ ਜਾਂਦਾ, ਉਹਦੇ ਘਰ ਦੇ ਉਹਦੇ ਖਜ਼ਾਨਿਆਂ ਦਾ ਜੀਵ ਮਾਲਕ ਬਣਦਾ ਹੈ। ਹੇ ਮੇਰੇ ਰਮੇ ਹੋਏ RAM, ਇਹ ਦਾਤਾਂ ਪ੍ਰਾਪਤ ਕਰਨ ਲਈ ਕਿਸੇ ਦਾ ਬਲ ਨਹੀਂ ਚੱਲਦਾ, ਤਾਕਤ ਨਹੀਂ ਚੱਲਦਾ। ਇੱਥੇ ਸਭ ਹਾਰ ਹੰਭ ਜਾਂਦੇ ਆ, ਮੇਰੇ ਵਾਹਿਗੁਰੂ ਮਿਲਦੀਆਂ ਉਹਨੂੰ ਜਿੱਥੇ ਤੂੰ ਤਰੁੱਠ ਜਾਵੇਂ। ਬ੍ਰਹਮੈ ਬ੍ਰਹਮ ਮਿਲਿਆ ਕੋਈ ਨਾ ਸਕੈ ਭਿੰਨ ਕਰ ਬਲਰਾਮ ਜੀਓ। ਹੁਣ ਬ੍ਰਹਮ ਹੈ, ਪਰਮਾਤਮਾ ਹੈ, ਨਿਰਗੁਣ ਹੈ, ਅਕਾਲ ਪੁਰਖ ਵਾਹਿਗੁਰੂ ਦਾਤਾਰ ਪ੍ਰਭੂ ਆ, ਉਹਦੇ ਵਿੱਚ ਦੂਜਾ ਕਿਵੇਂ ਮਿਲੇ? ਮਹਾਰਾਜ ਕਹਿੰਦੇ ਬ੍ਰਹਮ ਹੋ, ਬ੍ਰਹਮ ਚ ਲੀਨ ਹੋਣਾ ਹੈ ਨਾ, ਬ੍ਰਹਮ ਵਿੱਚ ਬ੍ਰਹਮ ਮਿਲੇਗਾ, ਚਾਨਣ ਵਿੱਚ ਚਾਨਣ ਮਿਲੇਗਾ। ਇੰਨੀਆਂ ਲਾਈਟਾਂ ਲੱਗੀਆਂ ਨੇ ਦਰਬਾਰ ਦੇ ਅੰਦਰ, ਪੰਜ ਚਾਰ ਹੋਰ ਲਾ ਦਿਓ, ਚਾਨਣ ਵੱਧ ਜਾਏਗਾ, ਚਾਨਣ 'ਚ ਚਾਨਣ ਮਿਲੇਗਾ। ਤੁਸੀਂ ਹਨੇਰਾ ਆਖੋ ਇਹਦੇ 'ਚ ਨਹੀਂ ਮਿਲੇਗਾ। ਪਰਮਾਤਮਾ ਪ੍ਰਕਾਸ਼ ਹੀ ਪ੍ਰਕਾਸ਼ ਹੈ ਸੱਜਣਾ, ਉਹਦੇ ਵਿੱਚ ਮਿਲਣਾ ਹੈ। ਆਪਣੇ ਅੰਦਰ ਜੋਤ ਜਗਾ ਤੇ ਪ੍ਰਕਾਸ਼ਮਈ ਹੋ, ਫਿਰ ਬ੍ਰਹਮ ਦੇ ਵਿੱਚ ਬ੍ਰਹਮ ਮਿਲੇਗਾ, ਪਾਣੀ ਦੇ ਵਿੱਚ ਪਾਣੀ ਮਿਲੇਗਾ। ਫਿਰ ਜਿਵੇਂ ਪਾਣੀ ਵਿੱਚ ਪਾਇਆ ਪਾਣੀ ਕੋਈ ਵੱਖ ਨਹੀਂ ਨਾ ਕਰ ਸਕਦਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਫਿਰ ਤੇਰੀ ਜੋਤ ਐਉਂ ਮਿਲ ਜਾਏਗੀ, ਜਿਉ ਜਲ ਮੈਂ ਜਲ ਆਏ ਖੁਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਫਿਰ ਸੰਪੂਰਨਤਾ ਆਵੇਗੀ, ਜੋਤ ਵਿੱਚ ਜੋਤ ਮਿਲੇਗੀ। ਬ੍ਰਹਮ ਨੂੰ ਮਿਲਣਾ ਹੈ ਨਾ ਤੇ ਬ੍ਰਹਮ ਹੋ ਜਾ, ਬ੍ਰਹਮ ਉਹਦਾ ਰੂਪ, ਉਹਦਾ ਰੂਪ ਹੀ ਉਹਦੇ ਵਿੱਚ ਮਿਲ ਸਕਦਾ ਹੈ, ਵੱਖਰਾ ਨਹੀਂ। ਗੁਰਮੁਖ ਗੁਰਸਿੱਖ ਸੰਤ ਸਾਧੂ ਜਪਣ ਵਾਲਾ ਜੁੜਿਆ ਹੋਇਆ ਪ੍ਰਕਾਸ਼ਮਈ ਆਤਮਾ, ਜਿਹਦੇ ਅੰਦਰ ਆਤਮਾ ਨੂੰ ਆਤਮਿਕ ਗਿਆਨ ਭਗਵਾਨ ਵਾਲਾ ਹੋ ਗਿਆ, ਅੰਦਰ ਦਾ ਦੀਵਾ ਜਗ ਪਿਆ, ਉਹ ਮਹਾਪ੍ਰਕਾਸ਼ ਵਿੱਚ ਮਿਲ ਗਿਆ।
ਫਿਰ ਕੋਈ ਨਾ ਸਕੈ ਭਿੰਨ ਕਰ। ਫਿਰ ਉਹਨੂੰ ਬ੍ਰਹਮ ਨੂੰ ਤੇ ਜੀਵ ਨੂੰ ਕੋਈ ਵਿੱਚ ਇੰਨੀ ਤਾਕਤ ਨਹੀਂ ਕਿ ਉਹਨੂੰ ਵੱਖਰਾ ਕਰ ਸਕੇ। ਹੇ ਮੇਰੇ ਰਾਮ, ਸਾਰਿਆਂ ਦਾ ਬਲ ਇੱਥੇ ਨਹੀਂ ਚੱਲਦਾ, ਹਾਰ ਜਾਂਦੇ ਨੇ। ਕੋਈ ਵੀ ਤੇਰੇ ਰਸਤੇ 'ਚ ਤੇਰੇ ਨਾਲ ਜੁੜੇ ਨੂੰ ਵੱਖ ਨਹੀਂ ਉਹ ਕਰ ਸਕਦਾ। ਹੇ ਮੇਰੇ ਦਾਤਾ, ਇਹ ਮਹਾਰਾਜ ਕਹਿੰਦੇ, ਬਿਸਮ ਪੇਖੈ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ। ਜਿਹੜਾ ਪਰਮਾਤਮਾ ਅਚਰਜ ਰੂਪ ਔਰ ਵੇਖਿਆ ਜਾਂਦਾ ਹੈ ਤੇ ਅਚਰਜ ਰੂਪ ਸੁਣਿਆ ਵੀ ਉਹ ਅਚਰਜ ਹੈ, ਬੜਾ ਵੱਡਾ। ਬਿਸਮਾਦ ਨਦਰੀ ਆਇਆ, ਕਹਿੰਦੇ ਉਹ ਵਿਸਮਾਦ ਅਚਰਜ ਰੂਪ ਜਿਹੜਾ ਹੈ ਨਾ ਪਰਮਾਤਮਾ, ਜਪਣ ਵਾਲਿਆਂ ਨੂੰ, ਜੁੜਨ ਵਾਲਿਆਂ ਨੂੰ, ਸਿਮਰਨ ਅਭਿਆਸੀਆਂ ਨੂੰ ਉਹ ਬ੍ਰਹਮ ਨਦਰੀ ਆਉਣ ਲੱਗ ਜਾਂਦਾ, ਉਹਦਾ ਦੀਦਾਰ ਹੋਣ ਲੱਗ ਜਾਂਦਾ। ਅੰਤਰਾਤਮੇ ਉਹ ਰੱਬ ਨਾਲ ਜੁੜ ਜਾਂਦੇ ਔਰ ਉਹਦਾ ਦੀਦਾਰ ਕਰਦੇ ਨੇ। ਮਹਾਰਾਜ ਕਹਿੰਦੇ, ਜਲ ਥਲ ਮਹੀਅਲ ਪੂਰਨ ਸੁਆਮੀ। ਫਿਰ ਉਹ ਬ੍ਰਹਮ ਨੂੰ ਜਦੋਂ ਦੀਦਾਰ ਕਰਦੇ, ਪ੍ਰਗਟ ਕਰ ਲੈਂਦੇ, ਆਪਣੀ ਛੋਟੀ ਜੋਤ ਜੋਤ ਵਿੱਚ ਮਿਲਾਉਂਦੇ, ਆਪਣੇ ਆਪ ਨੂੰ ਮਿਲਾਉਣਾ, ਆਪਣਾ ਅੰਦਰ ਦਾ ਦੀਵਾ ਜਗਾ ਕੇ ਉਹ ਬ੍ਰਹਮ ਵਿੱਚ ਜਿਹੜਾ ਹੈ ਔਰ ਮਿਲਾ ਦੇਣਾ। ਜਿਵੇਂ ਇੱਕ ਪਾਣੀ ਦਾ ਕੌਲਾ, ਗੜਵਾ, ਟੱਬ, ਉਹ ਸਮੁੰਦਰ ਵਿੱਚ ਮੇਲ ਦੇਣਾ, ਉਹਨੂੰ ਸਮੁੰਦਰ ਰੂਪ ਦੇਣਾ, ਨਾ ਕਿ ਸਮੁੰਦਰ ਨੂੰ ਲਿਆ ਕੇ ਨਾ ਔਰ ਜਿਹੜਾ ਹੈ ਇੱਕ ਕੌਲੇ ਵਿੱਚ ਪਾਉਣਾ। ਕਹਿੰਦੇ ਬਈ ਸੰਸਾਰ ਦੇ ਅੰਦਰ ਨਾ ਸਮੁੰਦਰ ਦੇ ਕਿਨਾਰੇ ਬੈਠਾ ਇੱਕ ਬੱਚਾ ਰੋਈ ਜਾਵੇ ਤੇ ਬੱਚਾ ਰੋਵੇ ਤੇ ਉਹ ਇਹ ਕਹੇ ਕਿ ਮੇਰਾ ਇਹ ਜਿਹੜਾ ਸਮੁੰਦਰ ਹੈ, ਇਹ ਮੈਂ ਪਿਆਲੇ ਵਿੱਚ ਪਾਉਣਾ ਹੈ, ਕੌਲ ਵਿੱਚ ਪਾਉਣਾ ਹੈ, ਛੰਨੇ ਵਿੱਚ ਪਾਉਣਾ ਹੈ, ਭਾਂਡੇ ਵਿੱਚ ਪਾਉਣਾ ਹੈ। ਚਲਦੇ ਚਲਦਾ ਉੱਥੇ ਮਹਾਤਮਾ ਆ ਗਿਆ, ਕੁਝ ਵਿਦਵਾਨ ਕਹਿੰਦੇ ਸੁਕਰਾਤ ਆ ਗਿਆ। ਔਰ ਚਲਦਾ ਚਲਦਾ ਉਹ ਮਹਾਂਪੁਰਸ਼ ਉੱਥੇ ਆਇਆ ਤੇ ਉਹਨੇ ਦੇਖਿਆ ਬੱਚਾ ਰੋਂਦਾ। ਬੱਚੇ ਨੂੰ ਪੁੱਛਿਆ, ਬੇਟਾ ਕਿਉਂ ਰੋਨਾ ਹੈ? ਕਹਿੰਦਾ ਜੀ ਮੈਂ ਵਾਰ-ਵਾਰ ਚਾਹਨਾ ਇਸ ਸਮੁੰਦਰ ਨੂੰ ਪਿਆਲੇ ਵਿੱਚ ਪਾ ਲਵਾਂ ਤੇ ਪਿਆਲੇ ਵਿੱਚ ਪੈਂਦਾ ਨਹੀਂ। ਤੇ ਕਹਿੰਦੇ ਸੁਕਰਾਤ ਨੇ, ਉਹ ਸੰਤ ਨੇ ਔਰ ਅਭਿਆਸੀ ਨੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਪ੍ਰੇਮ ਕਰਦਿਆਂ ਉਹਨੂੰ ਸਮਝਾਇਆ, ਬੇਟਾ ਸਮੁੰਦਰ ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡਾ, ਤੇਰੇ ਪਿਆਲੇ ਵਰਗੇ ਕਰੋੜਾਂ ਪਿਆਲੇ ਆ ਜਾਣ, ਸਮੁੰਦਰ ਤਾਂ ਵੀ ਵੱਡਾ, ਇੰਨਿਆਂ 'ਚ ਨਹੀਂ ਪੈਣਾ ਤੇ ਤੇਰੇ ਇੱਕ ਭਾਂਡੇ ਦੇ ਵਿੱਚ ਮੁਕੰਮਲ ਸਮੁੰਦਰ ਕਿਵੇਂ ਪੈ ਜਾਏਗਾ? ਉਹ ਬੱਚਾ ਰੁਕ ਕੇ ਉਸ ਸੰਤ ਨੂੰ, ਉਸ ਮਹਾਂਪੁਰਸ਼ ਨੂੰ ਪੁੱਛਦਾ ਹੈ, ਇਹ ਬਾਬਾ, ਇਹ ਸੱਚ ਹੈ ਕਿ ਸਮੁੰਦਰ ਮੇਰੇ ਪਿਆਲੇ ਵਿੱਚ ਨਹੀਂ ਪਵੇਗਾ? ਕਹਿੰਦੇ, ਨਹੀਂ ਬੇਟਾ, ਇਹ ਬਹੁਤ ਵੱਡਾ ਹੈ, ਬਹੁਤ ਵੱਡਾ ਹੈ।
ਤੇ ਉਹ ਬੱਚਾ ਕਹਿੰਦਾ, ਬਾਬਾ ਜੇ ਸਮੁੰਦਰ ਮੇਰੇ ਪਿਆਲੇ ਵਿੱਚ ਨਹੀਂ ਪੈ ਸਕਦਾ, ਪਿਆਲਾ ਮੇਰਾ ਬਹੁਤ ਛੋਟਾ ਹੈ, ਬਹੁਤ ਛੋਟਾ ਹੈ, ਪਰ ਪਿਆਲਾ ਤਾਂ ਸਮੁੰਦਰ ਵਿੱਚ ਜਾ ਸਕਦਾ ਹੈ ਨਾ। ਉਹਨੇ ਪਿਆਲਾ ਮਾਰਿਆ ਚਲਾ ਕੇ, ਕਹਿੰਦਾ ਬਾਬਾ ਮੇਰਾ ਪਿਆਲਾ ਤਾਂ ਸਮੁੰਦਰ ਵਿੱਚ ਸਮਾ ਸਕਦਾ ਹੈ ਨਾ। ਤੇ ਕਹਿੰਦੇ ਉਹ ਸੰਤ ਸੁਕਰਾਤ ਨੇ ਬੱਚੇ ਦੇ ਕਦਮ ਫੜ ਲਏ, ਕਹਿੰਦੇ ਅੱਜ ਤੱਕ ਆ ਗੱਲ ਹੀ ਨਹੀਂ ਸਮਝ ਆਈ, ਇਹੀ ਰੱਟ ਲਾ ਕੇ ਬੈਠੇ, ਤੂੰ ਮੇਰੇ ਹਿਰਦੇ ਵਿੱਚ ਪ੍ਰਗਟ ਹੋ, ਤੂੰ ਮੇਰੇ ਕੋਲ ਆ। ਕਹਿੰਦੇ ਨਹੀਂ, ਆਪਣੇ ਆਪ ਨੂੰ ਉਹਦੇ ਵਿੱਚ ਠੇਲ ਦੇ, ਉਹ ਤਾਂ ਮਹਾ ਸਮੁੰਦਰ ਹੈ, ਬਹੁਤ ਵੱਡਾ, ਬਹੁਤ ਵੱਡਾ ਹੈ, ਤੂੰ ਰੱਟ ਲਾਈ ਬੈਠਾ ਮੇਰੇ ਅੰਦਰ ਹੀ ਪ੍ਰਗਟ ਹੋ, ਆਪਣੀ ਜੋਤ ਜਗਾ ਉਹਦੇ ਨਾਮ ਨਾਲ ਤੇ ਆਪਣੇ ਆਪ ਖੁਦ ਨੂੰ ਉਹਦੇ ਨਾਲ ਮਿਲਾ। ਕਦੇ ਕਿਸੇ ਨੇ ਰਾਜੇ ਨੂੰ ਕਿਹਾ ਵੀ ਤੂੰ ਮੇਰੇ ਘਰ ਆ? ਸਾਰੇ ਉਹਨੂੰ ਮਿਲਣ ਜਾਂਦੇ ਨਾ। ਤੇ ਅੰਦਰ ਦੀ ਜੋਤ ਜਗਾਈਏ ਹਜ਼ੂਰ ਦੇ ਚਰਨਾਂ 'ਚ ਬੇਨਤੀ ਕਰਕੇ, ਉਹ ਪ੍ਰਕਾਸ਼ ਦੇਵੇ ਅੰਦਰ ਨੂੰ, ਉਸ ਪ੍ਰਕਾਸ਼ ਨੂੰ ਫਿਰ ਆਪਣੇ ਜੀਵ ਤਵ ਰੂਪ ਪਿਆਲਾ, ਉਹ ਮਹਾਸਾਗਰ ਬਖਸ਼ਿਸ਼ਾਂ ਦਾ, ਰਹਿਮਤਾਂ ਦਾ ਘਰ, ਅਪਣੱਤ ਛੱਡ ਕੇ, ਸੰਸਾਰ ਵਾਲਾ ਹੱਥ ਛੱਡ ਕੇ ਉਹਦੇ ਵਿੱਚ ਮਿਲਾ ਦਈਏ, ਫਿਰ ਉਹਦਾ ਰੂਪ ਹੋ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਲ ਦੀਆਂ ਤਹਿਆਂ ਵਿੱਚ ਵੀ, ਉਹ ਥਲ ਜਿੱਥੇ ਪਾਣੀ ਦਾ ਕਤਰਾ ਨਹੀਂ ਨਾ ਟਿਕਦਾ ਉੱਥੇ ਵੀ ਹੈ। ਮਹੀ ਪਲੱਸ ਅਲ, ਮਹਾਂਪੁਰਸ਼ ਇਹਦਾ ਅਰਥ ਸਮਝਾਇਆ ਕਰਦੇ ਸਨ, ਮਹੀ ਮੈਨਾ ਧਰਤੀ, ਅਲ ਮੈਨਾ ਆਕਾਸ਼, ਧਰਤੀ ਵਿੱਚ ਵੀ ਆਕਾਸ਼ ਵਿੱਚ ਵੀ, ਧਰਤੀ ਤੋਂ ਲੈ ਕੇ ਆਕਾਸ਼ ਤੱਕ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਪਰਮਾਤਮਾ ਵਾਹਿਗੁਰੂ ਪਰਿਪੂਰਨ ਨਾ ਹੋਵੇ। ਉਹੀ ਪਰਮਾਤਮਾ ਘਟ ਘਟ ਰਹਿਆ ਸਮਾਏ, ਉਹ ਪਰਮਾਤਮਾ ਘਟ ਘਟ ਦੇ ਅੰਦਰ ਏ, ਹਿਰਦਿਆਂ ਦੇ ਅੰਦਰ ਏ। ਮਹਾਰਾਜ ਕਹਿੰਦੇ ਸਮੁੰਦਰ ਤਾਂ ਕਿਸੇ ਦੇ ਪਿਆਲੇ ਚ ਆਵੇ ਜਾਂ ਨਾ ਆਵੇ, ਤੂੰ ਆਰਾਧ, ਪ੍ਰਭੂ ਤੇਰੇ ਅੰਦਰ ਵੀ ਪ੍ਰਕਾਸ਼ ਰੂਪ ਹੈ, ਤੇਰੇ ਅੰਦਰ ਵੀ ਵਸੇਗਾ। ਉਹ ਇੰਨੀ ਕੁ ਰਹਿਮਤ ਵਾਲਾ ਹੈ, ਕੋਈ ਉਹਨੂੰ ਪੁਕਾਰੇ ਤਾਂ ਸਹੀ। ਔਰ ਜਦੋਂ ਜੀਵ ਦੇ ਕੋਲ ਆਉਂਦਾ ਹੈ ਤੇ ਜੀਵ ਉਹਦੇ ਵਿੱਚ ਆਪਣਾ ਹੱਥ ਛੱਡ ਕੇ ਆਪੇ ਨੂੰ ਮਿਲਾਉਂਦਾ ਹੈ। ਘਟ ਘਟ ਮੈਂ ਹਰਜੂ ਬਸੈ, ਸੰਤਨ ਕਹਿਓ ਪੁਕਾਰ। ਹਿਰਦੇ ਦੇ ਅੰਦਰ ਪੁਕਾਰ ਕੀਤਿਆਂ ਉਹ ਆਪ ਨਿਰੰਕਾਰ ਆਪਣਾ ਪ੍ਰਕਾਸ਼, ਆਪਣੀ ਰਹਿਮਤ ਦੇ ਕੇ ਖੁਦ ਆਪ ਉਹ ਜੀਵ ਨੂੰ ਆਪਣੇ ਵਿੱਚ ਮਿਲਾਉਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਜਿਸ ਤੇ ਉਪਜਿਆ ਤਿਸ ਮਾਹਿ ਸਮਾਇਆ। ਫਿਰ ਉਹ ਜੀਵ ਜਿੱਥੋਂ ਉਪਜਿਆ, ਪੈਦਾ ਹੋਇਆ ਹੈ ਨਾ ਪਰਮਾਤਮਾ ਤੋਂ, ਅਪਣੱਤ ਸੰਸਾਰ ਵਾਲੀ ਤਿਆਗ ਕੇ ਉਹਦੇ ਵਿੱਚ ਸਮਾ ਜਾਂਦਾ, ਮਿਲ ਜਾਂਦਾ ਹੈ, ਕੀਮਤ ਕਹਿਣ ਨਾ ਜਾਏ, ਫਿਰ ਉਦੋਂ ਕੋਈ ਮਾਪ ਤੋਲ ਨਹੀਂ ਸਕਦਾ। ਅਖੀਰਲੀ ਤੁਕ ਵਿੱਚ ਮਹਾਰਾਜ ਕਿਰਪਾ ਕਰਦੇ ਆ, ਜਿਸ ਕੇ ਚਲਤ ਨਾ ਜਾਹੀ ਲਖਨੇ, ਜਿਹੜੇ ਪਰਮਾਤਮਾ ਦੇ ਕੌਤਕ ਕੋਈ ਜਾਣ ਨਹੀਂ ਸਕਦਾ, ਲਿਖ ਨਹੀਂ ਸਕਦਾ। ਨਾਨਕ ਤਿਸੇ ਧਿਆਏ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਕਹਿੰਦੇ ਨੇ, ਫਿਰ ਐਸੇ ਪਰਮਾਤਮਾ ਦਾ ਆਰਾਧਨ ਕਰੀਏ, ਉਹਨੂੰ ਜਪੀਏ, ਉਹਨੂੰ ਆਰਾਧੀਏ, ਸਾਡਾ ਆਇਆ ਹੋਇਆ ਸਫਲਾ ਹੋਵੇਗਾ। ਜੀਵ ਈਸ਼ਵਰ ਦੇ ਵਿੱਚ ਲੀਨਤਾ ਹਾਸਲ ਕਰੇਗਾ। ਜਦੋਂ ਪ੍ਰਭੂ ਦਾ ਆਰਾਧਨ ਕੀਤਾ, ਜਪਿਆ, ਤੇ ਅੰਦਰ ਉਹਦਾ ਫੇਰ ਪ੍ਰਕਾਸ਼ ਹੋਵੇਗਾ, ਜੋਤ ਫੇਰ ਜਗਮਗਾਏਗੀ, ਪਰਮਾਤਮਾ ਨਾਲ ਜੀਵਾਤਮਾ ਫੇਰ ਮਿਲ ਜਾਏਗੀ। ਜਦੋਂ ਉਹਨੂੰ ਧਿਆਇਆ ਔਰ ਜਦੋਂ ਉਹਨੂੰ ਸਿਮਰਿਆ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਣ। ਅਸੀਂ ਵੀ ਕਿਤੇ ਚਲਦੇ ਚਲਦੇ ਮੰਜ਼ਲ ਵੱਲ ਨੂੰ ਵਧੀਏ, ਜਪੀਏ, ਜੁੜੀਏ, ਤੁਰੀਏ ਤੇ ਆਪਣਾ ਸਫ਼ਰ ਨੇੜੇ ਕਰੀਏ, ਪ੍ਰਭੂ ਨਾਲ ਮਿਲੀਏ। ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਸੰਖੇਪ ਰੂਪ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਪਾਤਸ਼ਾਹ ਦੀ ਸਾਧ ਸੰਗਤ ਤੇ ਸਤਿਗੁਰੂ ਪਾਤਸ਼ਾਹ ਆਪ ਕਿਰਪਾ ਕਰਕੇ ਬਖਸ਼ਣ ਯੋਗ ਹੋ। ਦਾਤਾ ਸਾਹਿਬ ਦੇ ਬਚਨ ਜਾਣ ਕੇ ਹਿਰਦਿਆਂ 'ਚ ਵਸਾਇਆ ਜੇ, ਦਾਸ ਦੀਆਂ ਭੁੱਲਾਂ ਜਾਣ ਕੇ ਦਾਸ ਨੂੰ ਬਖਸ਼ ਦਿਆ ਜੇ, ਅੱਗੇ ਵਾਸਤੇ ਸ੍ਰੇਸ਼ਟ ਮਤੀ ਪ੍ਰਦਾਨ ਕਰਿਆ ਜੇ। ਸਤਿਗੁਰੂ ਤੇ ਆਪ ਸਤਿਗੁਰੂ ਕੀ ਸੰਗਤ ਜੋ ਪੜ੍ਹ ਪੜ੍ਹਾ ਕੇ ਮੇਰੇ ਦਾਤੇ ਦੀ ਗੱਲ ਆ, ਉਹ ਦਾਤੇ ਦੀ ਹਜ਼ੂਰੀ ਅੰਦਰ ਦਾਤੇ ਦੀ ਸੰਗਤ ਤੱਕ ਪਹੁੰਚਾ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।